ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਆਪਾਂ nine ਐੱਚ ਐੱਫ ਜਿਨ੍ਹਾਂ ਵਿੱਚ ਗੱਭਣ ਵੱਛੀਆਂ ਹੈ ਤੇ ਕੁਝ ਖਾਲੀ ਵੱਛੀਆਂ ਹੈ ਤੇ ਉਹਨਾਂ ਦੀ ਵੀਡੀਓ ਸਾਂਝੀ ਕਰਨੀ ਨੌਂ ਵੱਛੀਆਂ ਦੀ। ਬਾਈ ਨੇ ਇਹ ਨੌਂ ਵੱਛੀਆਂ ਵੇਚਣੀਆਂ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਓਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਵੀਡੀਓ ਪੂਰੀ ਦੇਖਿਓ ਨਾ। ਪੂਰੀ ਦੇਖ ਕੇ ਫੇਰ ਬਾਈ ਨਾਲ ਸੰਪਰਕ ਕਰਿਓ। ਤੇ ਕਿਸੇ ਭਰਾ ਨੇ ਕੋਈ ਮੈਥੋਂ ਜੀ ਵੀਡੀਓ ਬਣਾਉਣੀ ਦੇਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਇਹ ਮੇਰਾ ਨੰਬਰ ਹੈ ਜੀ। ਕਿਸੇ ਭਰਾ ਨੇ ਵੀਡੀਓ ਬਣਾਉਣੀ ਹੁੰਦੀ ਹੈਗੀ, ਜਿਹੜਾ ਵੱਛੀਆਂ ਖਰੀਦਣਾ ਚਾਹਣਾ ਉਹਦੇ ਵਾਸਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਲਾਵਾਂਗੇ, ਬਾਅਦ ਵਿੱਚ ਬਾਈ ਨਾਲ ਗੱਲਬਾਤ ਕਰਾ ਕੇ ਨਾ। ਸੋ ਵੀਡੀਓ ਪੂਰੀ ਦੇਖ ਕਰਾਉਣਾ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ, ਕਿੰਨੀ ਕਿੰਨੀ ਉਮਰ ਆ ਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਭਦੌੜ ਤੇ ਭਾਈ ਰੂਪਾ ਰਹੇ ਨੇ।
ਨੇੜੇ ਭਦੌੜ ਸ਼ਹਿਰ ਆ ਗਿਆ ਨਾ। ਠੀਕ ਆ। ਮੋਬਾਈਲ ਨੰਬਰ ਬਾਈ ਆਪਣਾ
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ, ਇਹ ਨੰਬਰ ਆ ਬਾਈ ਦਾ।
ਹਾਂਜੀ ਹਾਂ ਬਾਈ।
ਨੌ ਨਗ ਵਿਕਾਊ ਬਾਈ।
ਹਾਂ ਬਾਈ, ਨੌ ਨਾਗ ਹੈਗੇ, ਨਗੀਨੇ ਆ, ਸਾਰੇ ਫਾਰਮ ਵਾਲੇ ਬੱਚੇ ਹੈਗੇ ਅੱਜ ਪੂਰੇ ਟੌਪ ਦੇ।
ਠੀਕ ਆ। ਤੇ ਇਹ ਚ ਕੁਛ ਬੱਚਿਆਂ ਕੁਛ ਬੱਚਿਆਂ ਗੱਭਣਾਂ ਵੀ ਹੈ ਨਾ।
ਹਾਂ ਬਾਈ, ਗੱਭਣਾਂ ਵੀ ਹੈਗੇ, ਦੋ ਬੱਸੀਆਂ ਦੇ ਟੀਕੇ ਭਰੇ ਵੇ ਆ, ਬਾਅਦ ਚੈੱਕ ਪਾਸ ਚ ਆਉਣ ਵਾਲੀਆਂ, ਦੋ ਚੈੱਕ ਪਾਸ ਆ, ਬਾਕੀ ਵੀ ਨਗੀਨੇ ਆ।
ਠੀਕ ਹੈ, ਬਾਕੀ ਚੈੱਕ ਪਾਸ ਨੇ ਕੁਛ। ਠੀਕ ਹੈ। ਆਪਾਂ ਪਹਿਲਾਂ ਜਰਸੀ ਤੋਂ ਸਟਾਰਟ ਕਰ ਲਈਏ ਪਹਿਲਾਂ।
ਹਾਂ ਬਾਈ, ਇਹ ਵੀ ਨਗੀਨੇ ਹੀ ਆ।
ਕਿੰਨੀ ਉਮਰ ਦੀ ਆ ਬਾਈ ਬੱਚੀ ਇਹ?
ਇਹ ਸਾਢੇ ਦਸ ਤੋਂ ਗਿਆਰਾਂ ਮਹੀਨੇ ਆ ਬਾਈ ਉਮਰ ਇਹਦੀ।
ਇੱਕ ਮਿੰਟ ਗੱਲ ਸਟਾਰਟ ਕਰਨ ਪਹਿਲਾਂ ਇਹ ਦੱਸੀ ਵੀ ਜਿੰਨੀਆਂ ਬੱਚੀਆਂ ਐ, ਕਿਸੇ ਬੱਚੀ ਦੇ ਛੇ ਥਣ ਹੋਣ, ਪੰਜ ਥਣ ਹੋਣ,
ਨਾ ਬਾਈ, ਚਾਰ ਥਣ ਆਗੇ, ਇੱਕ ਬੱਸੀ ਹੈਗੀ ਚੌਗੀ ਗੱਭਣ ਹੈਗੀ, ਗੱਭਣ।
ਚਾਰ ਚਾਰ ਥਣ ਹੈ, ਉਹ ਦਿਖਾ ਦੱਸ ਕੇ ਦਵਾਂਗੇ, ਬਾਕੀ ਹੀਰੀਆਂ।
ਹਾਂ ਬਾਈ, ਉਹ ਚਾਰ ਮਹੀਨੇ ਆਹ ਸਾਢੇ ਤਿੰਨ ਮਹੀਨੇ ਵਾਂਗੂ ਗੱਭਣ ਹੈਗੀ, ਉਹ ਦੱਸ ਕੇ ਦੇਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਤੇ ਪਹਿਲੇ ਨੰਬਰ ਤੇ ਜਿਵੇਂ ਜਰਸੀ ਬੱਚੀ ਹੈਗੀ ਨਾ ਬਾਈ, ਕਿੰਨੀ ਉਮਰ ਦੀ ਹੈਗੀ?
ਹਾਂ ਇਹ ਬਈ ਸਾਢੇ ਦਸ ਤੋਂ ਗਿਆਰਾਂ ਮਹੀਨੇ ਉਮਰ ਹੈਗੀ, ਨਗੀਨੇ ਹੀ ਆ ਇਹ।
ਸਾਢੇ ਦਸ ਤੋਂ ਗਿਆਰਾਂ ਮਹੀਨੇ ਤੇ ਸਾਲ ਤੋਂ ਘੱਟ ਹੈ।
ਤੈਨੂੰ ਪਤਾ ਆਪਣੇ ਕੋਲੇ ਇੱਕ ਹੀ ਆਉਂਦਾ ਹੁੰਦਾ, ਆਉਂਦਾ ਨਗੀਨਾ ਹੀ ਹੁੰਦਾ।
ਹੂੰ, ਜਰਸੀ ਆਪਾਂ ਇੱਕ ਲੈਂਦੇ ਹਾਂ ਹਰੇਕ ਵਾਰੀ।
ਹਾਂ ਲੈਨੇ ਨਗੀਨੇ ਹੀ ਆ ਜਿਹੜਾ ਵਜਨ ਵੁਜਨ ਬਾਈ।
ਵਜਨ ਵੀ ਚੰਗਾ ਨਾ ਬੱਚੀ ਦਾ ਬਾਈ, ਸਮੀ ਪਲੀ ਆ।
ਬਾਕੀ ਥੱਲਿਓਂ ਥਾਣ ਥੁਣ ਚਾਰ ਆ ਗਏ, ਗੱਭਣਾ ਵਰਗੀ ਝੋਲੀ, ਤੂੰ ਝੋਲੀ ਦਿਖਾ ਇਹਦੀ ਵੀ ਉਹੀ ਚੀਜ਼ ਆ ਝੋਲੀ,
ਲਓ ਜੀ ਦੇਖੋ ਥਾਣ ਦਿਖਾ ਦਈਏ ਆਪਾਂ। ਹੂੰ, ਥਾਣ ਦੇਖੋ ਜੀ, ਇੱਥੋਂ ਚੈੱਕ ਕਰ ਲਓ ਬੱਚੀ ਥਾਣ। ਹੂੰ, ਸੋਹਣੀ ਬੱਚੀ ਹੈ, ਚਾਰ ਥਾਣ ਹੈ।
ਬਾਕੀ ਖੁੱਲੂ ਹੀ ਰਹਿੰਦੀ ਹੈ ਤਾਂ।
ਠੀਕ ਹੈ।
ਬਾਕੀ ਖੜਨੀ ਖੁੜਨੀ ਦਿਖਾ ਦੇ ਲੈ ਬੱਸੀ ਦੀ, ਪੂਰੀ ਟੌਪ ਦੀ ਆ ਬਈ, ਨਗੀਨੇ ਹੀ ਆ ਇੱਕ ਤਰ੍ਹਾਂ ਦਾ ਇਹ ਵੀ ਪੂਰੇ ਬਾਈ।
ਹੂੰ, ਨਹੀਂ ਚੰਗੀ ਆ ਬੱਚੀ ਬਾਈ, ਕੁੱਲ ਮਿਲਾ ਕੇ ਦੇਖਾਂ। ਹੂੰ, ਵਧੀਆ ਰਿਕਾਰਡ ਦੀ ਆ।
ਸਿਰੇ ਸਾਰੀਆਂ ਸਿਰੇ ਵਾਲੀਆਂ ਹੀ ਅੱਜ, ਜਿੰਨੀਆਂ ਵੀ ਬੱਸੀਆਂ ਸਾਰੀਆਂ ਸਿਰੇ ਦੇ ਰਿਕਾਰਡ ਦੀਆਂ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ ਫੇਸ ਕੁਆਲਿਟੀ ਚੈੱਕ ਕਰ ਲਓ ਇੱਥੋਂ ਬੱਚੀ ਦੀ, ਵਧੀਆ ਸਮੀ ਪਲੀ ਹੈਗੀ।
ਬਾਕੀ ਤੋਰਾ ਤੂਰਾ ਦੇਖ ਰਿਹਾ ਵੀ ਇੱਕ ਨੰਬਰ ਹੈਗਾ ਪੰਜਾਬ ਵਾਲੀ ਜਰਸੀ।
ਤੇ ਮੁੱਲ ਮੱਲ ਫਿਰ ਇਹਨਾਂ ਦਾ ਮੁੱਲ?
ਮੁੱਲ ਬਾਈ ਫੋਨ ਤੇ ਕਰਾਂਗੇ, ਵਪਾਰੀ ਵੀਰ ਲੈ ਜਾਂਦੇ ਯਾਰ ਵੇਚਣ ਵਾਲੇ, ਪਰ ਉਹ ਪੜਦਾ ਚੱਕਿਆ ਜਾਂਦਾ ਯਾਰ, ਪਰ ਉਹ ਜਿਹਾ ਰੱਖਣਾ ਪੈਂਦਾ ਬੰਦੇ ਦਾ।
ਹੂੰ, ਅੱਛਾ ਅੱਛਾ। ਹੂੰ ਹੂੰ ਚਲੋ ਸਹੀ ਆ, ਸਹੀ ਆ। ਚਲੋ ਭਾਈ ਜਿਹੜੇ ਵੀਰ ਨੂੰ ਪਸੰਦ ਆਈ ਫਿਰ ਇਹਦਾ ਸੰਪਰਕ ਕਰ ਲਿਓ।
ਹਾਂ ਆਪਾਂ ਨੂੰ ਐ ਵੀ ਦੋ ਰੁਪਈਏ ਆਪਾਂ ਨੂੰ ਦੇਗੀ, ਗਾਹਾਂ ਵੀ ਦੇਈਏ ਬੰਦੇ ਨੂੰ।
ਅੱਗੇ ਦੋ ਨੰਬਰ ਤੇ ਜਿਵੇਂ ਐਚ ਐਫ ਆ ਗਈ ਬਾਈ।
ਇਹ ਬਈ ਸੱਤ ਮਹੀਨੇ ਦਾ ਬੱਚਾ ਹੀ ਆ, ਤੂੰ ਬੱਚਾ ਦੇਖੀਏ ਵੀ ਫਾਰਮ ਵਾਲਾ ਬੱਚਾ ਵਾ, ਤਿੰਨ ਬੱਚੇ ਇਕੱਠੇ ਹੀ ਲਏ ਆ।
ਅੱਛਾ ਅੱਛਾ। ਲਓ ਜੀ ਲੈ ਚਲੋ ਬਾਈ, ਸੱਤ ਮਹੀਨੇ ਉਮਰ ਇਹਦੀ।
ਲੈ ਬਰੀਡ ਦੇਖ ਤੂੰ, ਬਰੀਡ ਦਾ ਕੋਈ ਅੰਤ ਨਹੀਂ। ਇਹ ਰੱਸੇ ਰੁੱਸੇ ਨਾਲ ਤੁਰਦੀਆਂ ਘੱਟ, ਖੁੱਲੀਆਂ ਰੰਗਾਂ ਹੋਈਆਂ ਯਾਰ ਸਾਰੀਆਂ ਬੱਸਾਂ, ਬਰੀਡ ਵਾਲੀਆਂ ਬੱਸਾਂ ਆਈਆਂ ਬਾਈ।
ਹੂੰ, ਬਰੀਡ ਦਾ ਚੰਗੀ। ਹੂੰ, ਬਾਕੀ ਲਿੱਸੀ ਲਾਮੀ ਤਾਂ ਹੈ ਨਹੀਂ ਨਾ, ਸਮੀ ਬੜੀ ਬੱਚੀ ਦਾ ਵਧੀਆ।
ਬੱਸਾਂ ਵੇਟ ਬੂਟ ਫੀਡ ਨਾਲ ਪਲੀਆਂ, ਦੁੱਧ ਨਾਲ ਪੂਰੀਆਂ ਐ।
ਹਾਂ ਲਓ ਜੀ ਦੇਖੋ ਪੈਰ ਪੂਰ ਚੈੱਕ ਕਰੋ ਬੱਚੀ ਦੇ, ਫੇਸ ਕੁਆਲਿਟੀ ਚੈੱਕ ਕਰ ਲਓ।
ਚਾਰ ਥਾਣ ਇਹਦੇ ਵੀ। ਬਾਕੀ ਲੈ ਖੜਨੀ ਦੇਖ, ਬਾਕੀ ਲੱਤਾਂ ਲੁੱਤਾਂ ਦੇਖ ਕਿੰਨੀ ਮਜ਼ਬੂਤ ਹੈਗੀ।
ਹਾਂ, ਹੂੰ, ਸੋਹਣੀ ਬੱਚੀ ਹੈ ਕੁੱਲ ਮਿਲਾ ਕੇ ਦੇਖਿਆ ਨਾ।
ਹਾਂ ਹਾਂ ਬਈ, ਬਰੀਡ ਦਾ ਕੋਈ ਅੰਤ ਹੀ ਨਹੀਂ ਲੈ।
ਤੇ ਸੱਤ ਕੁ ਮਹੀਨੇ ਦੀ ਉਮਰ ਹੈ ਦੀ। ਬਾਕੀ ਕੰਨ ਕੁੰਨ ਦੇਖ ਲਓ ਜੀ।
ਹਾਂ ਸੱਤ ਕੁ ਮਹੀਨੇ ਉਮਰ ਹੈ।
ਤੇ ਲੈ ਚਲੋ ਰੋਕ ਲੈ, ਇੱਥੇ ਰੁਕੂਗੀ।
ਬਾਕੀ ਲੈ ਥਣ ਦਿਖਾ ਦੀ ਇਹਦੇ ਇੱਥੇ, ਰੋਕਦੀਆਂ ਹੈ ਉਹਦੀ ਮਰਜ਼ੀ ਨਹੀਂ ਆ, ਧੱਕਾ ਕਰਦੀਆਂ ਥੋੜਾ ਜਿਹਾ।
ਹੂੰ, ਆਹ ਦੇਖੋ ਜੀ ਚਾਰ ਥਣ, ਚਾਰੇ ਥਣ।
ਚਾਰ ਦਿਨ ਕੱਲਾ ਕੱਲਾ ਥਣ ਹੈਗਾ।
ਹੂੰ, ਲੈ ਚਲੋ ਜੀ ਉਧਰ ਬਸ।
ਪਿੱਠ ਪੁੜੇ ਦੀ ਦੇਖ ਉੱਪਰੋਂ ਕਿੰਨੀ ਚੌੜੀ ਆ ਬੱਸੀ ਇਹ, ਪੂਰੀ ਟੌਪ ਦੀ ਬੱਸੀ ਹੈਗੀ।
ਹੂੰ, ਸੋਹਣੀ ਆ। ਲਓ ਜੀ ਦੇਖੋ, ਵਧੀਆ ਰਿਕਾਰਡ ਦੀ ਹੈ ਜਿਵੇਂ ਵੀ ਹੈ,
ਬਾਈ ਸਾਰਾ ਰਿਕਾਰਡ ਆਪਣੇ ਕੋਲੇ ਲਿਖਤੀ ਰੂਪ ਚ ਆਇਆ ਵਾ ਬਾਈ।
ਜਿਹੜਾ ਭਰਾ ਖਰੀਦੂ ਉਹਨੂੰ ਸਾਰਾ ਰਿਕਾਰਡ ਦੱਸ ਕੇ ਦਵਾਂਗੇ।
ਹਾਂ ਹਾਂ, ਜਿਹੜੀ ਬੱਸੀ ਦਾ ਮਰਜ਼ੀ ਬੰਦਾ ਪੁੱਛ ਲੇ।
ਠੀਕ ਆ, ਅੱਗੇ ਜਿਵੇਂ ਤਿੰਨ ਨੰਬਰ ਕੱਢ ਲਓ ਹਾਂ ਨਰਾਲੀ ਜੀ। ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਵੀ ਬਈ ਨਗੀਨੀ ਆ, ਇਹਦੀ ਸਾਢੇ ਅੱਠ ਮਹੀਨੇ ਉਮਰ ਆ।
ਇਹਦੀ ਸਾਢੇ ਅੱਠ ਮਹੀਨੇ ਉਮਰ ਆ।
ਮੱਝਾਂ ਵਾਂਗੂ ਚੌੜੀ ਆ, ਤੂੰ ਮਾੜਾ ਕੈਮਰਾ ਮਾਰ ਦੇ ਲੱਖੜੀ ਦੀ,
ਹੂੰ, ਆ ਇੱਥੋਂ ਦੇਖੋ ਜੀ, ਬੱਚੀ ਸਾਂਭੀ ਪਲੀ ਆ ਪੂਰੀ ਗੋਲ ਹੂੰ ਗੋਲ ਮਟੋਲਾ।
ਜਿਵੇਂ ਮੱਝਾਂ ਦਾ ਪਿੱਠ ਪੁੜਾ ਹੁੰਦਾ ਉਹ ਚੀਜ਼ ਆ। ਬਾਕੀ ਥਾਣ ਦਿਖਾ ਦੀ ਲੈ ਇਹਦੇ,
ਖਾਣ ਤਾਂ ਬਹੁਤ ਚੰਗੀ ਪਿਆਜੀ ਰੰਗ ਚ ਨਾ।
ਬਾਕੀ ਲੱਤਾਂ ਨੂੰ ਤਾਂ ਮਜ਼ਬੂਤੀ ਦੇਖ, ਹੱਡਾਂ ਦੀ ਕਿੰਨੀ ਮਜ਼ਬੂਤ ਹੈਗੀ, ਸਿੱਧੀ ਸੁੱਧੀ ਤੇ ਕਿੰਨੀ ਆ, ਬਰੀਡ ਦਿਖਾ ਦੇ ਲੈ, ਕੰਨ ਦੇਖ ਕੰਨ ਆ ਜਾ।
ਹੂੰ, ਗੋਲ ਪੂਰੀ ਗੋਲ ਮਟੋਲ ਪਈ ਆ। ਉਧਰ ਕੱਢ ਲਾ, ਨਰਾਲੀ ਕੱਢ ਫਿਰ ਇਹਨੂੰ ਧੁੱਪ ਜੀ ਚ ਲੈ ਦਿਖਾਈ ਉਸਨੂੰ, ਇੱਥੋਂ ਨਿਗਾਹ ਮਾਰ ਲਈ, ਫੇਸ ਕੁਆਲਿਟੀ, ਕੰਨ ਕੋਲ ਬੱਚੀ।
ਇਹ ਤੁਰਦੀਆਂ ਮਾੜਾ ਜਿਹਾ ਖੁੱਲੀਆਂ ਰਹੀਆਂ ਕਰਕੇ ਉਹਦੀ ਮਰਜ਼ੀ ਨਾਲ ਹੀ ਆ, ਰੱਸੇ ਨਾਲ ਥੋੜਾ ਹਲਕਤ ਜੀ ਮੰਨਦਾ।
ਹੂੰ, ਗੱਲ ਤੇਰੇ ਵਾਲੀ ਗੋਲ ਮਟੋਲ ਪੂਰੀ ਪਈ ਆ ਨਾ, ਮਜ਼ਬੂਤ ਆ ਹੱਡ ਉੱਡ ਬੱਚੀ।
ਮੈਂ ਕਿਹਾ ਤੂੰ ਬੱਸੀ ਦੀ ਯਾਰ ਯਾਦ ਕੁਆਲਿਟੀ ਦਿਖਾ ਦੀ ਲੈ, ਬਰੀਡ ਦਿਖਾ ਦੇ ਬੱਸੀ ਦੀ ਵੀ ਕੀ ਚੀਜ਼ ਆ ਲੈ।
ਹੂੰ, ਲਓ ਜੀ ਚੈੱਕ ਕਰ ਲਓ ਇੱਥੋਂ, ਸਾਢੇ ਅੱਠ ਮਹੀਨੇ ਉਮਰ ਹੈ।
ਸਾਢੇ ਅੱਠ ਮਹੀਨੇ ਸਹੀ ਉਮਰ ਆ, ਸਾਰਾ ਲਿਖਤੀ ਰੂਪ ਚ ਆਇਆ ਵਾ ਡਾਟਾ।
ਠੀਕ ਹੈ ਠੀਕ ਹੈ ਜੀ, ਲਓ ਲੈ ਚੱਲ ਬਾਈ।
ਬਾਕੀ ਬਰੀਡ ਦਾ ਤਾਂ ਕੋਈ ਅੰਤ ਹੀ ਨਹੀਂ ਉਹਦਾ, ਤੂੰ ਦੇਖ ਲੈ ਹੁਣ ਤੂੰ।
ਬਾਕੀ ਤੁਹਾਡੇ ਜਿੰਨੇ ਆਪਾਂ ਦੇਖਿਆ ਤੁਹਾਡੇ ਇੱਥੇ ਵਧੀਆ ਚੀਜ਼ ਲਿਆ ਕੇ ਪਸ਼ੂ ਵੇਚਦੇ ਹੋ, ਸਾਰੇ ਚੰਗੇ ਹੁੰਦੇ ਆ ਪਸ਼ੂ ਉਹ।
ਹਾਂ ਹਾਂ, ਬਾਕੀ ਲਾ ਦੇਖ ਲੈ। ਹਾਂ ਹਾਂ ਬਈ, ਆਪਾਂ ਫਾਰਮਾਂ ਚੋਂ ਲੈਨੇ ਯਾਰ, ਚੰਗੇ ਪਸ਼ੂ ਦੇ ਸ਼ੌਕੀਨ ਆਪਾਂ ਵੀ।
ਹੂੰ, ਲਓ ਜੀ ਠੀਕ ਆ ਠੀਕ ਆ। ਲਓ ਕਿਸਾਨ ਵੀਰ, ਬਾਕੀ ਜਿਹੜੇ ਵੀਰ ਨੂੰ ਪਸੰਦ ਆਊ ਦੇਖਿਓ ਉਹਨੇ ਉਹਦੀ ਸਮਝ ਹੋਊ ਆਪਦੀ ਹੈ ਨਾ।
ਲੈ ਬਾਕੀ ਫੇਸ ਬਿਊਟੀ ਦਿਖਾ ਦੇ ਯਾਰ ਇਹਦੀ, ਲੈ ਕੰਨ ਕੁੰਨ ਦਿਖਾ ਦੇ, ਜਮਾ ਨਿੱਕਾ ਐ ਨੀ ਕੋਈ ਵੱਡੇ ਵੱਡੇ ਕੰਨਾਂ ਵਾਲੀਆਂ ਜਾਂ ਉਹ ਆ।
ਹੂੰ, ਲਓ ਜੀ ਫੇਸ ਕੁਆਲਿਟੀ। ਹੂੰ ਠੀਕ, ਅੱਗੇ ਆ ਗਈ ਜੀ ਚਾਰ ਨੰਬਰ ਤੇ ਨਾ, ਪ੍ਰਿੰਟ ਬਹੁਤ ਸੋਹਣਾ, ਬਾਹਰ ਕੱਢ ਲਿਆ ਬੱਚੀ ਨੂੰ।
ਹਾਂ ਹਾਂ ਬਈ, ਇਹ ਵੀ ਨਗੀਨਾ ਹੀ ਆ, ਦਸ ਮਹੀਨੇ ਉਮਰ ਆ ਜਮਾ ਸਹੀ,
ਹੂੰ, ਲਓ ਜੀ ਸਾਨੂੰ ਉਹਨੇ ਮੈਂ ਇੱਥੋਂ ਇੱਥੋਂ ਨਾਲ ਦੀਆਂ ਥਣ ਦਿਖਾ ਰਹਾ, ਚਾਰੇ ਥਣ ਪਹਿਲਾਂ ਚੈੱਕ ਕਰ ਲਓ।
ਚਾਰੇ ਥਾਣਾ ਗੁਲਾਬੀ ਥਾਣਾ ਇਹਦੇ।
ਹੂੰ, ਲੈ ਕੱਢ ਬਾਹਰ ਹੋਏ ਬਾਈ ਇਹਨੂੰ।
ਤੂੰ ਦੇਖੀ ਦੀ ਬਿਊਟੀ ਦੇਖੀ ਦੀ ਯਾਰ,
ਹੂੰ, ਆਹ ਦੇਖੋ ਜੀ ਫੇਸ ਕੁਆਲਿਟੀ ਕਰੋ ਚੈੱਕ ਨਾਲ ਦੀ ਨਾਲ ਬੱਚੀ ਦੀ। ਇਹਦੀ ਕਿੰਨੀ ਉਮਰ ਆ ਬਾਈ?
ਦਸ ਮਹੀਨੇ ਬਈ ਜਮਾ ਸਹੀ ਦਸ ਮਹੀਨੇ ਉਮਰ ਆ।
ਸਹੀ ਦਸ ਮਹੀਨੇ ਉਮਰ ਹੈਗੀ।
ਹੱਡਾਂ ਇਹ ਬਈ ਤਿੰਨ ਬੱਸੀਆਂ ਇਕੱਠੀਆਂ ਆਈਆਂ ਤਿੰਨੇ ਹੀ ਇਹ।
ਠੀਕ ਆ ਠੀਕ ਆ। ਹੂੰ, ਲਓ ਜੀ ਦੇਖ ਲੈਗ ਸਕੇਲ ਚੈੱਕ ਕਰ ਲਓ।
ਲੱਤਾਂ ਲੁੱਤਾਂ ਦੀ ਇਹ ਵੀ ਫੁੱਲ ਮਜ਼ਬੂਤ ਹੈਗੀ, ਮੋਟੇ ਉਹਦੀਆਂ ਬਈ ਇਹ ਮੋਟੇ ਲੱਤਾਂ ਲੁੱਤਾਂ ਦੇ ਹੱਡਾਂ ਦੀਆਂ।
ਹੂੰ, ਸੋਹਣਾ ਪ੍ਰਿੰਟ ਆ ਬੱਚੀ ਦਾ ਨਾ। ਹੂੰ, ਬਾਕੀ ਨੱਕ ਵੀ ਪਿਆਜੀ ਰੰਗ ਚ ਆ ਗਿਆ ਨਾ। ਕਰੀ ਮੂੰਹ ਨੂੰ ਮਾੜਾ ਇੱਧਰ।
ਬਾਕੀ ਲੈ
ਲਓ ਜੀ ਦੇਖੋ ਕੰਨ ਕੁੰਨ ਚੈੱਕ ਕਰ ਲਓ। ਲੈ ਚੱਲ ਬਾਈ ਫਿਰ।
ਬੋਦੀ ਬੂਦੀ ਬਈ ਸਾਰਿਆਂ ਦੀ ਜਿਹੜੀ ਮਰਜ਼ੀ ਤੂੰ ਦੇਖ ਤੂੰ ਯਾਰ।
ਹੂੰ, ਚੰਗੀ ਆ ਬੱਚੀ ਬਾਈ ਕੁੱਲ ਮਿਲਾ ਕੇ।
ਹਾਂ ਜੀ ਹਾਂ, ਬਾਕੀ ਬਈ ਬਰੀਡ ਬੋਲਦੀ ਆ ਯਾਰ ਬੱਸੀਆਂ ਦੀ ਸਾਰਿਆਂ ਦੀ, ਕਹਿਣ ਦੀ ਲੋੜ ਨਹੀਂ ਕਿ ਬੰਦਾ ਆ ਕੇ ਕੋਲੇ ਆਏ ਨਹੀਂ ਕਹਿ ਸਕਦਾ ਬਈ ਇਹਦੀ ਬਰੀਡ ਹੈ ਨਹੀਂ ਜਾਂ ਕ੍ਰੋਸ ਅੰਗ ਹੈਗੀ, ਉਹ ਚੀਜ਼ ਨਹੀਂ ਕਹਿ ਸਕਦਾ।
ਬਾਕੀ ਜਿਹੜਾ ਭਰਾ ਆਊਗਾ ਆ ਕੇ ਦੇਖੋ ਨੂੰ ਬੱਚੀ ਨੂੰ ਪਸੰਦ ਆਊਗੀ। ਠੀਕ ਆ ਠੀਕ ਆ ਜੀ। ਹੂੰ, ਠੀਕ ਹੈ ਜੀ।
ਲੈ ਇਹਦੀ ਬਿਊਟੀ ਦਿਖਾ ਦੇ ਲੈ, ਫੇਸ ਬਿਊਟੀ।
ਲਓ ਜੀ ਚੈੱਕ ਕਰ ਲਓ ਬਿਊਟੀ ਬੈਠ ਦੀ। ਠੀਕ ਹੈ, ਖੀਰੀਆਂ ਬੱਚੀਆਂ ਆ ਗਈਆਂ।
ਖੀਰੀਆਂ ਬੱਸੀਆਂ ਯਾਰ ਇਹ ਬੱਚੇ ਹੀ ਹੈਗੇ ਹਜੇ ਤਾਂ, ਇਹ ਇਕੱਠੇ ਹੀ ਲਏ ਤਿੰਨੇ ਆਪਾਂ, ਨਗੀਨੇ ਹੀ ਹੈਗੇ।
ਅੱਗੇ ਆ ਗਈ ਜਿਵੇਂ। ਠੀਕ ਹੈ ਜੀ, ਪੰਜ ਨੰਬਰ ਬੱਚੀ ਆ ਗਈ ਜਿਹੜੀ ਪੰਜ ਨੰਬਰ ਤੇ ਬਾਈ, ਬਾਹਰ ਕੱਢ ਲਾ।
ਇਹ ਬਈ ਗਿਆਰਾਂ ਮਹੀਨੇ ਤੋਂ ਉੱਤੇ ਆ ਥੋੜੀ ਜੀ, ਮੰਨ ਚਾਰ ਪੰਜ ਦਿਨ, ਸਾਲ ਤੋਂ ਘੱਟ ਹੈਗੀ।
ਸਾਲ ਮੰਨ ਲੈ, ਸਾਲ ਹੀ ਮੰਨ ਲੈ। ਹੂੰ, ਲਿਆ।
ਇਹ ਵੀ ਨਗੀਨੇ ਹੀ ਆ ਲੈ, ਪ੍ਰਿੰਟ ਜ਼ਰੂਰ ਦੇਖ ਤੂੰ।
ਲਓ ਜੀ ਫੇਸ ਕੁਆਲਿਟੀ ਬੈਠ ਦੀ ਚੈੱਕ ਕਰ ਲਓ। ਹੂੰ,
ਬਾਕੀ ਇਹ ਵੀ ਉੱਪਰੋਂ ਇਹ ਵੀ ਉਹ ਬੱਸੀ ਵਾਂਗੂ ਦੋ ਨੰਬਰ ਤਿੰਨ ਤੇ ਦਿਖਾਈ ਜਿਹੜੀ ਚੌੜੀ ਆ, ਦੇਖ ਲੈ ਲੈ।
ਠੀਕ ਆ ਠੀਕ ਆ ਜੀ, ਸੋਹਣੀ ਆ ਬੱਚੀ।
ਹਾਂ ਹਾਂ ਬਈ,
ਲਓ ਜੀ ਪਿੱਠ ਪੂੜਾ ਚੈੱਕ ਕਰ ਲਓ। ਬਸ ਨਾਲ ਦੀ ਨਾਲ ਮੋੜ ਕਿਉਂਕਿ ਤੋੜ ਕੇ ਲੰਗ ਲੁੰਗ ਪਤਾ ਲੱਗ ਜਾਂਦਾ ਹੈਗਾ, ਉਹ ਫਿਰ ਬਾਹਲੀ ਲੰਬੀ ਵੀਡੀਓ ਬਣ।
ਹਾਂ ਬਈ, ਲੰਗ ਲੂੰ ਕਿਸੇ ਬੱਸੀ ਦਾ ਨਹੀਂ, ਉਹ ਆਪਣੀ ਗਾਰੰਟੀ ਆ।
ਹੂੰ, ਚੱਲ ਫਿਰ ਵੀ ਆਪਣਾ ਕੋਈ ਦੂਰ ਦਰਾਡਾ ਭਰਾ ਹੁੰਦਾ, ਮੁੜ ਕੇ ਸੋਥੋਂ ਸੋਥੋਂ ਵੀਡੀਓ ਮੰਗਣਗੇ, ਆਪਾਂ ਪਹਿਲੀ ਸਾਰੀ ਚੀਜ਼ ਤਸੱਲੀ ਕਰਾ ਦਈਏ ਆਪਾਂ ਨਾ।
ਹਾਂ ਹਾਂ, ਥਾਣ ਚਾਰ ਝੋਲੀ ਇਹਦੀ ਵੀ ਦਿਖਾ ਦੇ ਥੱਲਿਓਂ।
ਲਓ ਚੈੱਕ ਕਰ ਲਓ ਜੀ ਬੜਾਂ ਦੇ ਵਿੱਚ।
ਹਾਂ ਹਾਂ ਬਈ,
ਅੱਗੇ ਆ ਗਈ ਜਿਵੇਂ ਛੇ ਨੰਬਰ ਬੱਚੀ ਬਾਈ।
ਇਹ ਬਈ ਹੈਗੀ ਹੈਗੀ ਆਪਣੀ ਚੌਦਾਂ ਪੰਦਰਾਂ ਮਹੀਨੇ ਦੀ, ਇਹਦੇ ਪੱਚੀ ਛੱਬੀ ਦਿਨ ਟੀਕਾ ਭਰੇ ਨੂੰ ਹੋ ਗਏ। ਇਹ ਚਾਰੇ ਬੱਸੀਆਂ ਇਕੱਠੀਆਂ ਲੰਗਾ ਆਪਾਂ ਇੱਕ ਬੰਦੇ ਤੋਂ।
ਠੀਕ ਹੈ ਠੀਕ ਹੈ। ਜਿਹੜੀਆਂ ਗੱਭਣਾਂ ਨੇ ਜਿਵੇਂ ਇਹ ਕੁਛ ਚੈੱਕ ਪਾਸ ਨੇ ਦੋ ਤਿੰਨ ਤੇ
ਹਾਂ ਹਾਂ, ਇਹ ਬਈ ਸਾਰੀਆਂ ਇੱਕੋ ਹੀ ਸੀਮਨ ਦੀਆਂ, ਇੱਕ ਹੀ ਲੱਗਿਆ ਵਾ ਇੱਕੋ ਜੀ, ਇਹਨਾਂ ਨੂੰ ਸੈਕਸਡ ਲੱਗੇ ਹੋਏ ਆ ਬੱਸਾਂ ਵਾਲੇ ਟੀਕੇ।
ਹੂੰ ਅੱਛਾ, ਚਾਰੇ ਬੱਚਿਆਂ ਸੈਕਸ਼ਨ ਤੋਂ ਗੱਭਣਾ ਹੋਣਾ ਦੇ।
ਹਾਂ ਹਾਂ,
ਠੀਕ ਹੈ ਠੀਕ ਹੈ। ਆਹ ਦੇਖ ਸਕਦੇ ਫੇਸ ਕੁਆਲਿਟੀ।
ਜਿਹੜੀ ਦਾ ਬੰਦਾ ਮਰਜ਼ੀ ਰਿਕਾਰਡ ਪੁੱਛ ਸਕਦਾ, ਚੜ੍ਹਦੀ ਤੋਂ ਚੜ੍ਹਦੀ ਬੱਸੀ ਹੈ ਤਾਂ।
ਠੀਕ ਹੈ ਠੀਕ ਹੈ ਜੀ। ਇੱਥੋਂ ਤੋਂ ਆਪਾਂ ਥਣ ਤੁਹਾਨੂੰ ਦਿਖਾ ਦੇਣਾ ਜੀ ਤੋੜ ਕੇ, ਬਾਕੀ ਲੱਤਾਂ ਨਾਲ ਚੈੱਕ ਕਰ ਲਓ।
ਬਾਕੀ ਕੱਦ ਕੁੱਦ ਦੇਖੀ ਇਹਨਾਂ ਦਾ ਬਈ, ਬੱਸੀਆਂ ਦਾ ਬਰੀਡ ਆਪ ਹੀ ਦੱਸਦੀ ਆ ਫਾਰਮ ਵਾਲਿਆਂ ਦੀ।
ਹੂੰ ਕੱਦ ਕੋਈ ਤੇਲ ਚ। ਹੂੰ ਸੋਹਣੀ ਆ ਬੱਚੀ। ਇੱਥੇ ਲਾ ਵੀ ਟੇਢੀ ਕਰਕੇ ਨਰਾਲੀ ਕੱਢ ਕੇ ਲਓ, ਚੈੱਕ ਕਰ ਲਓ ਬੱਚੀ।
ਲੈ ਬਾਕੀ ਫੇਸ ਬਿਊਟੀ ਦਿਖਾ ਦੇ ਲੈ ਇਹਦੀ ਵੀ ਬੱਸੀ ਦੀ।
ਹੂੰ ਕਿੰਨੀ ਕੁ ਉਮਰ ਆ ਬਾਈ?
ਇਹਦੀ ਚੌਦਾਂ ਪੰਦਰਾਂ ਮਹੀਨੇ ਉਮਰ ਆ ਬਈ।
ਚੌਦਾਂ ਪੰਦਰਾਂ ਮਹੀਨੇ ਹੈਗੀ ਤੇ ਪੱਚੀ ਦਿਨਾਂ ਦਾ ਇਹਨੂੰ ਟੀਕਾ ਭਰਿਆ ਵਾਗਾ।
ਹਾਂ ਹਾਂ, ਇਹਦਾ ਵੀ ਆਪਣੇ ਕੋਲੇ ਡਾਟਾ ਆਇਆ ਵਾ ਸਾਰਾ। ਹਾਂ, ਖਾਲੀ ਮੰਨ ਕੇ ਲਈ ਹੈਗੀ। ਦੋ ਬੱਸੀਆਂ ਦਾ ਆਪਣੇ ਕੋਲੇ ਗੱਭਣ ਨਿਕਲਿਆ ਇਹਦੇ ਚੋਂ।
ਹਾਂ, ਖਾਲੀ ਮੰਨ ਕੇ ਦੇਣੀ ਆ। ਠੀਕ ਹੈ ਜੀ,
ਇਹ ਦੋ ਆਪਾਂ ਉਹ ਕਰਾਂਗਾ ਜੀ, ਚੈੱਕ ਕਰਾਂਗਾ ਨਹੀਂ ਇਹ ਨਾ ਇਹਨਾਂ ਨੇ ਹੀਟ ਕਰੀ ਇਹਦੇ ਬਾਰੇ।
ਠੀਕ ਠੀਕ ਹੈ। ਲਓ ਜੀ ਥਣ ਚੈੱਕ ਕਰ ਲਓ। ਹੂੰ ਲਓ ਜੀ ਥਣ ਚੈੱਕ ਕਰ ਲਓ ਬੈਠ ਦੇ। ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ ਨਾ, ਬਹੁਤ ਸੋਹਣੀ ਬੈੜ ਆ ਜੀ। ਇਹ ਬੈੜ ਦੀ ਬਹੁਤ ਡਿਮਾਂਡ ਆ ਗਈ।
ਇਹ ਨਗੀਨੇ ਹੀ ਆ ਬਾਈ।
ਇਹ ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹਦੇ ਉਹ ਤਾਂ ਬਈ ਵੱਧ ਦਿਨ ਆਪਾਂ ਸੈਂਤੀ ਅਠੱਤੀ ਦਿਨ ਕਹਿਣੇ ਹੈਗੇ। ਇਹ ਚੈੱਕ ਪਾਸ ਚ ਇਹਨੂੰ ਦਸ ਕੁ ਦਿਨਾਂ ਤੋਂ ਹੀ ਮੰਨ ਆ ਜੂਗੀ, ਪਚਵੰਜਾ ਦਿਨਾਂ ਦੀ ਚੈੱਕ ਹੋ ਜਾਂਦੀ ਹੈਗੀ।
ਠੀਕ ਹੈ, ਪੰਜਾਹ ਪਚਵੰਜਾ ਦਿਨ ਤੇ ਆ ਜੂ ਨਾ।
ਹਾਂ, ਜੇ ਅੱਜ ਦਾ ਰੇਟ ਇਹਦਾ ਉਹ ਆ ਖਾਲੀ ਵਾਲਾ, ਜੇ ਚੈੱਕ ਪਾਸ ਚ ਆ ਗਈ ਫੇਰ ਰੇਟ ਹੋਰ ਹੋਊ ਇਹਦਾ।
ਹਾਂ, ਫਿਰ ਉਹਦੇ ਹੋਰ ਹੋਊਗਾ।
ਬਾਕੀ ਤੂੰ ਫੇਸ ਬਿਊਟੀ ਦਿਖਾ ਦੇ ਲੈ ਇਹਦੀ, ਨਗੀਨੇ ਹੀ ਆ ਯਾਰ ਇਹ ਤਾਂ, ਕੱਦ ਕਾਠ ਫੁੱਲ ਆ ਪੂਰਾ।
ਹੂੰ ਬਹੁਤ ਸੋਹਣੀ ਬੈੜ ਆ। ਹੂੰ ਕੱਢ ਨਰਾਲੀ।
ਇਹ ਖੀਰੀ ਆ ਬਈ, ਇਹਦੀ ਉਮਰ ਸੋਲਾਂ ਮਹੀਨੇ ਆ।
ਕਿੰਨੀ ਉਮਰ ਕਿੰਨੀ ਹੈ? ਠੀਕ ਹੈ ਜੀ।
ਹਾਂ, ਕੱਚੀ ਖੀਰੀ ਪਈ ਆ ਲੈ।
ਲਓ ਜੀ ਚੈੱਕ ਕਰ ਲਓ ਵੈੜ ਦੀ, ਕੱਦ ਕਾਠ ਵੈੜ ਦਾ ਚੰਗਾ ਗਾ, ਪ੍ਰਿੰਟ ਵੀ ਚੰਗਾ, ਬਾਕੀ ਵਜਨ ਵੀ ਚੰਗਾ ਵੈੜ ਦਾ।
ਕੱਦ ਕੁੱਦ ਦਾ ਪੂਰਾ ਫੁੱਲ ਆ, ਬਾਕੀ ਖੜਨੀ ਖੁੜਨੀ ਇੱਕ ਨੰਬਰ ਆ ਜਮਾ।
ਹੂੰ ਸਹੀ ਗੱਲ ਆ ਬਾਈ, ਸੋਹਣੀ ਆ ਵੈੜ ਨਾ।
ਹਾਂਜੀ ਹਾਂ,
ਲੈ ਬੰਨ ਲਾ ਫਿਰ ਬਾਈ। ਤੇ ਮੁੱਲ ਇਹਨਾਂ ਦਾ ਬਾਈ ਕਹਿੰਦਾ ਸਾਰਾ ਜਿਹੜਾ ਹੋਊ ਤੁਹਾਨੂੰ ਫੋਨ ਤੇ ਹੋਊਗਾ ਤੇ ਹੋਊਗਾ।
ਸਾਰਿਆਂ ਦਾ ਫੋਨ ਤੇ ਹੋਊਗਾ, ਹੋਊ ਜਾਇ ਜੀ, ਕੋਈ ਐ ਆਪਾਂ ਬਾਹਲਾ ਰੇਟ ਨਹੀਂ ਕਰਨਾ, ਉਹ ਵਪਾਰੀ ਵੀਰ ਲੈਣ ਤਾਂ ਕਰਕੇ ਹੀ ਆ।
ਹੂੰ ਜਾਇਜ਼ ਤਾਂ ਦੇਖੋ ਪਸ਼ੂ ਦੇ ਹਿਸਾਬ ਨਾਲ ਜਾਇਜ਼ ਹੋਊਗਾ, ਤੇ ਜੇ ਭਰਾ ਨੂੰ ਕੋਈ ਨਜਾਇਜ਼ ਲੱਗੂ ਤਾਂ ਗੱਲ ਵੱਖਰੀ ਹੈਗੀ।
ਆਹ ਥੱਲਿਓਂ ਦਿਖਾ ਦੇ ਲੈ, ਤਾਂ ਐਂ ਪੜਦੀ ਆਉਂਦੀ ਹੈ ਝੋਲੀ, ਇਹ ਗੱਭਣਾ ਵਾਂਗੂ ਹੀ ਲੱਗਦੀ ਵੀ ਗੱਭਣੀ ਹੋਊਗੀ ਸੌ ਪਰਸੈਂਟ ਤਾਂ ਆਪਾਂ, ਪਰ ਖਾਲੀ ਕਰਕੇ ਉਹ ਦੇਣੀ ਹੈਗੀ।
ਹੂੰ ਠੀਕ ਹੈ। ਹਾਂ ਠੀਕ ਹੈ, ਲਓ ਦੇਖ ਲਓ ਜੀ, ਸੈਂਤੀ ਅਠੱਤੀ ਚਾਲੀ ਦੇ ਲਗਭਗ ਗੱਭਣ ਹੋ ਗਏ। ਤੇ ਆਹ ਦੋ ਬੜਾ ਤੁਹਾਨੂੰ ਚੈੱਕ ਪਾਸ ਗੱਭਣਾ ਉਹ ਦਿਖਾਉਣਾ ਤੁਹਾਨੂੰ ਆਪਾਂ। ਜਿਵੇਂ ਆਹ ਆ ਗਈ ਬਾਈ।
ਇਹ ਥੋੜੇ ਮੰਨ ਵੱਧ ਰਿਕਾਰਡ ਵਾਲੀ ਵੱਸੀ ਹੈਗੀ ਜਿਹੜੀ ਆਹ ਹੈਗੀ, ਖੀਰੀ ਵੱਸੀ ਹੈਗੀ, ਬੇਲ ਪੂਰੀ ਲੰਮੀ ਆ।
ਠੀਕ ਆ ਜੀ, ਬੇਲ ਬੋਲ ਤਾਂ ਬਹੁਤ ਲੰਬੀ ਆ।
ਮਾਂ ਦਾ ਬਈ ਰਿਕਾਰਡ ਬਹੁਤ ਆ ਇਹਦੀ ਦਾ, ਸਾਰਾ ਏ ਟੂ ਜ਼ੈਡ ਰਿਕਾਰਡ ਹੈ ਇਹਦਾ ਵੀ।
ਹੂੰ ਠੀਕ ਹੈ, ਲੈ ਚੱਲ ਉਧਰ ਕੱਢ ਕੇ ਨਰਾਲੀ।
ਤੇ ਇਹਦੇ ਇੱਕ ਸੌ ਪਚਵੰਜਾ ਦਿਨ ਹੋ ਗਏ, ਪੰਜ ਮਹੀਨੇ ਤੇ ਪੰਜ ਦਿਨ ਹੋ ਗਏ।
ਕਿੰਨੇ ਟਾਈਮ ਦੀ ਗੱਭਣਾ ਇਹ? ਇੱਕ ਸੌ ਪਚਵੰਜਾ, ਪੰਜ ਤੀਆ ਪੰਦਰਾਂ, ਡੇਢ ਸੌ ਦੇ ਨੌ ਹੋ ਗਿਆ ਆਪਾਂ ਹਨਾ, ਪੰਜ ਮਹੀਨੇ ਤੇ ਪੰਜ ਦਿਨ ਉੱਤੇ ਲੰਘ ਗਏ।
ਹਾਂ ਜੀ ਹਾਂ, ਬਾਕੀ ਖੜਨੀ ਦਿਖਾ ਦੇ ਲੈ ਬੱਸੀ ਦੀ, ਦੱਸਦੀ ਆਪ ਹੀ ਬਈ, ਕੋਈ ਕਹਿਣ ਦੀ ਲੋੜ ਨਹੀਂ ਇਹਨੂੰ।
ਹੂੰ ਚੰਗੀ ਆ ਨਾ ਬਰੀਡ ਬਰੂਡ ਚ। ਹੂੰ ਪੰਜ ਮਹੀਨੇ ਪੰਜ ਦਿਨ ਦੀ ਗੱਭਣ ਚੈੱਕ ਪਾਸ ਹੈ।
ਲੈ ਬਰੀਡ ਐ ਦੱਸਦੀ ਆ ਬਈ ਇਹ ਤਾਂ। ਚਾਰੇ ਬੱਸੀਆਂ ਯਾਰ ਚੜ੍ਹਦੀਆਂ ਚੜ੍ਹਦੀਆਂ ਇਹ।
ਹੂੰ ਸੋਹਣੀ ਹੂੰ ਸੋਹਣੀ ਆ ਬੈੜ ਹਨਾ, ਬੇਲ ਬੁਲ ਵੀ ਲੰਬੀ ਆ।
ਬਾਕੀ ਖੜਨੀ ਦੇਖ ਲੈ, ਕੱਦ ਕਾਠ ਦੇਖ ਲੈ ਇਹਦਾ, ਲੱਤਾਂ ਲੁੱਤਾਂ ਬਾਕੀ ਮਜ਼ਬੂਤ ਆ ਪੂਰੀਆਂ।
ਠੀਕ ਆ ਠੀਕ ਆ। ਲਓ ਜੀ ਦੇਖੋ, ਮਾਰੋ ਨਿਗਾਹ ਬੱਚੀ ਦੇ ਵਿੱਚ।
ਚੈੱਕ ਕਰਾ ਸਕਦਾ ਬੰਦਾ, ਆਪਣੀ ਤਸੱਲੀ ਕਰਾਈ ਵੀ ਆ, ਬੰਦਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ ਇਹਨੂੰ।
ਥੋੜੀ ਤਾਂ ਕਰਾਇਓ ਆ ਜਾ ਭਰਾ। ਹਾਂ ਆਓ ਖਰੀ। ਦੰਦੋਂ ਕਿਵੇਂ ਬੈਠੇ?
ਦੰਦੋਂ ਖੀਰੀ ਆ, ਪੱਟ ਕੇ ਦਿਖਾ ਦਿੰਦੇ ਆ।
ਹੂੰ ਚਲੋ ਨਾ ਕੋਈ ਨਹੀਂ, ਗੱਭਣਾ ਬਾਈ ਤਾਂ ਫਿਰ ਕੋਈ ਚੱਕਰ ਨਹੀਂ ਕਾਹਨੂੰ ਤਾਂ।
ਜਿਹੜੀ ਚੀ- ਖੀਰੀ ਹੋਈ ਖੀਰ ਹੋਈ ਹੋ। ਹਾਂ ਹਾਂ, ਨਾ ਖੀਰੀ ਹੈ ਖੀਰ ਹੋਈ ਹੋਊਗੀ ਇਹ, ਖੀਰੀ ਆ ਜੇ ਆਇਆ ਯਾਰ, ਇਹਦਾ ਜਮੀ ਨਹੀਂ ਇਹਦੇ ਨਾਲ ਉਹ ਕਰ ਦੇਣਾ, ਖੁੱਲੀਆਂ ਰੰਗਾਂ ਵਾਂ।
ਹਾਂ ਖੀਰੀ ਵੈੜ ਆ ਬਾਈ, ਪੰਜ ਮਹੀਨੇ ਪੰਜ ਦਿਨ ਦੀ ਗੱਭਣ ਚੈੱਕ ਪਾਸ ਹੈ। ਹੂੰ ਜਿਹੜਾ ਭਰਾ ਖਰੀਦੂ ਉਹਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਇਹਦਾ ਗੋਹਾ ਜਿਹਾ ਲਾਤਾ ਸੀ ਥੋੜਾ ਥੋੜਾ, ਹਜੇ ਬੜਾ ਲੱਗਿਆ ਵਾ ਸੀ ਇਹਨਾਂ ਨੂੰ।
ਹੂੰ ਥਣ ਚੈੱਕ ਕਰੋ ਜੀ, ਚਾਰੇ ਥਣ ਪੰਜ ਮਾਸ਼।
ਚਾਰ ਥਾਣਾ ਝੋਲੀ ਝੋਲੀ ਦੇਖ ਬਾਈ, ਬਾਕੀ ਲੈ
ਹੂੰ ਚੰਗੀ ਆ ਬਾਈ, ਹੂੰ, ਲਓ ਜੀ, ਸੈੱਟ ਆ ਬਾਈ
ਬਾਕੀ ਕੱਦ ਦਿਖਾ ਦੇ ਲੈ, ਕੱਦ ਬੈੱਡ ਪੂਰਾ ਐਂ ਚੌੜੀ ਹੈਗੀ, ਕੱਦ ਪੂਰਾ ਫੁੱਲ ਹੈਗਾ ਇਹਦਾ ਬਈ।
ਪੂਰਾ ਹੈਗਾ, ਬੇਲ ਵੀ ਲੰਬੀ ਹੈ, ਕੱਦ ਵੀ ਚੰਗਾ ਬੈਠਦਾ।
ਮੰਨ ਸਾਢੇ ਤਿੰਨ ਮਹੀਨੇ ਸਾਂਭ ਕੇ ਪੂਰੇ ਫੁੱਲ ਰੁਪਈਆਂ ਦੀ ਵੱਛੀ ਹੈਗੀ।
ਅੱਗੇ ਜਿਵੇਂ ਆਹ ਬੈੜ ਆ ਗਈ ਬਾਈ, ਇਹ ਕਿੰਨੇ?
ਇਹ ਬਈ ਤਿੰਨ ਮਹੀਨੇ ਤੋਂ ਉੱਪਰ ਗੱਭਣਾ, ਪੰਜ ਦਿਨ ਪਚਾਨਵੇਂ ਦਿਨ ਹੋ ਗਏ ਇਹਨੂੰ।
ਇਹ ਜਿੰਨੀ ਤਿੰਨ ਸਵਾ ਤਿੰਨ ਮਹੀਨੇ ਦੀ ਗੱਭਣ ਹੈ।
ਚਾਰ ਦੰਦ ਹੈਗੀ ਇਹ।
ਇਹ ਵੀ ਚੈੱਕ ਪਾਸ ਕਰਾ ਲਈ?
ਚੈੱਕ ਪਾਸ ਆ ਬਈ ਆਪਣੇ ਨੂੰ ਗਾਰੰਟੀ ਟੀਕੇ ਲਵਾਏ ਵੇ ਚੈੱਕ ਪਾਸ ਕਰਾ ਕੇ।
ਦੰਦੋਂ ਚਾਰ ਦੰਦ ਹੋਗੀ, ਦੰਦੋਂ ਚਾਰ ਦੰਦ ਹੈ।
ਚਾਰ ਦੰਦ, ਜਿਹੜੀ ਚੀਜ਼ ਆ ਉਹ ਆਪਾਂ ਕਹਿ ਕੇ ਦੇਣੀ ਆ, ਨਾ ਝੂਠ ਮਾਰਨਾ।
ਹੂੰ, ਸਹੀ ਗੱਲ ਆ। ਲਓ ਜੀ, ਚਾਰ ਦੰਦ ਹੈ, ਤਿੰਨ ਮਹੀਨੇ ਪੰਜ ਦਿਨ ਦੀ ਗੱਭਣ ਚੈੱਕ ਪਾਸ, ਜਿਹੜਾ ਭਰਾ ਖਰੀਦੂ ਉਹ ਚੈੱਕ ਕਰਾ ਲੂਗਾ।
ਬਾਕੀ ਬਰੀਡ ਇਹਦੀ ਵੀ ਫੁੱਲ ਆ ਬਈ, ਲੈ ਬਿਊਟੀ ਦਿਖਾ ਦੇ ਬਾਕੀ ਯਾਰ ਇਹਦੀ।
ਪ੍ਰਿੰਟ ਪ੍ਰਿੰਟ ਬਰੀਡ ਬਰੂਡ ਦੇਖੋ ਬੈੜ ਦੀ ਬਹੁਤ ਚੰਗੀ ਹੈਗੀ। ਹੂੰ, ਕੰਨ ਕੁੰਨ ਦੇਖੋ ਜੀ, ਲੈ ਦੇਖ ਸਕਦੇ ਜੀ ਫੇਸ ਕੁਆਲਿਟੀ।
ਖੜਨੀ ਖੁੜਨੀ ਇੱਕ ਨੰਬਰ ਆ ਬਈ ਬੱਸੀ ਪੂਰੀ ਇਹ ਵੀ।
ਹੂੰ, ਸੋਹਣੀ ਆ। ਲੈ ਚੱਲ ਉਧਰੋਂ ਬਾਈ, ਪਿੱਛੇ ਦਿਖਾ ਦੇ ਆਪਾਂ। ਆ ਦੇਖੋ ਜੀ, ਕੁਆਲਿਟੀ ਚੈੱਕ ਕਰ ਲਓ, ਇੱਥੋਂ ਪਿੱਠ ਪੂਰਾ ਚੈੱਕ ਕਰ ਲਓ ਤੇ ਤੁਹਾਨੂੰ ਨੇੜੇ ਹੋ ਕੇ ਥਾਂ ਦਿਖਾ ਨਾ, ਥਾਂ ਤਾਂ ਪੂਰੇ ਸੋਹਣੇ ਬੈੜ ਦੇ ਲੱਗੇ ਹੋਏ ਹੈਗੇ।
ਚਾਰ ਥਾਣਾ ਹੋ ਗਈ ਬਈ, ਕੱਲਾ ਕੱਲਾ ਥਾਣਾ, ਕਿਸੇ ਦੇ ਫੋਟ ਸੰਗ ਨਹੀਂ ਯਾਰ ਅੱਜ।
ਹੂੰ, ਦੇਖੋ ਜੀ। ਹੂੰ, ਸਹੀ ਗੱਲ, ਸੋਹਣੇ।
ਜਿਹੜੀ ਹੁੰਦੀ ਆ ਆਪਾਂ ਜਾਂ ਦੋਂਦੀ ਹੁੰਦੀ ਆ, ਉਹ ਆਪਾਂ ਦੱਸ ਕੇ ਦਿੰਨੇ ਆ।
ਠੀਕ ਹੈ ਜੀ।
ਥਾਣ ਦੇਖ ਲੈ ਲੈ ਕੱਲਾ ਕੱਲਾ ਪਿਆ।
ਹੂੰ, ਸੋਹਣੇ ਥਾਂ ਨਾ, ਵਧੀਆ ਥਾਂ ਕੱਢੂਗੀ।
ਹਾਂ ਹਾਂ, ਚੈੱਕ ਪਾਸ ਹੈ ਕਿ ਬੰਦਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਆਪਾਂ ਨੂੰ ਕੋਈ ਉਹ ਨਹੀਂਗਾ।
ਹਾਂ, ਇਹ ਤੁਹਾਡੀ ਕਰਾਈ ਵੀ ਆ।
ਹਾਂ ਹਾਂ, ਇਹ ਆਪਣੀਆਂ ਦੋ ਵੇੜਾਂ ਚੈੱਕ ਪਾਸ ਹੋਊਗਾ ਵਾ।
ਨੌ ਵੱਛੀਆਂ ਜੀ, ਜਿਨ੍ਹਾਂ ਚੋਂ ਦੋ ਤਾਂ ਬਿਲਕੁਲ ਐਨ ਗੱਭਣ ਚੈੱਕ ਪਾਸ ਕੀਤੀਆਂ ਮੈਂ, ਤੇ ਇੱਕ ਜਿਵੇਂ ਆਹ ਹੋ ਗਈ, ਇਹ ਚਾਲੀ ਕੁ ਦਿਨ ਦੀ ਗੱਭਣ ਹੈ, ਟੀਕਾ ਭਰਾਇਆ ਵਾ। ਇਹ ਖਾਲੀ ਕੇ ਵੇਚਣੀ ਆ ਬਾਈ ਨੇ, ਇਹ ਪੱਚੀ ਦਿਨ ਦਾ ਟੀਕਾ ਭਰਾਇਆ ਵਾ, ਇਹ ਵੀ ਖਾਲੀ ਕਹਿ ਕੇ ਵੇਚਣੀ ਆ।
ਇਹਦਾ ਜੇ ਅੱਜ ਦਾ ਰੇਟ ਆ ਉਹ ਹੋਰ ਹੈਗਾ, ਜੇ ਚੈੱਕ ਪਾਸ ਹੋ ਗਈ ਫੇਰ ਰੇਟ ਹੋਰ ਇਹਦਾ।
ਜੇ ਦਸ ਦਿਨ ਖੜ ਗਈ ਆਪਣੇ ਕੋਲੇ।
ਰਿਕਾਰਡ ਇਹਦਾ ਵੀ ਫੁੱਲ ਆ ਪੂਰਾ ਇਹਦੀ ਮਾਂ ਦਾ।
ਹੂੰ,
ਅੱਜ ਦਾ ਰੇਟ ਹੋਰ ਹੈ ਇਹ ਬੱਸੀ ਦਾ।
ਤੇ ਆਹ ਬੱਚਾ ਛੋਟਾ ਜਿਵੇਂ ਅੱਠ ਅੱਠ ਨੌ ਨੌ ਮਹੀਨੇ ਦਸ ਮਹੀਨਿਆਂ ਦੇ ਬੱਚਾ ਨਹੀਂ ਹੈ, ਇੱਕ ਜਰਸੀ ਹੈ। ਸੋ ਨੌ ਬੱਚਾ, ਜਿਹੜੀ ਤੁਹਾਨੂੰ ਵੱਛੀ ਪਸੰਦ ਆਉਂਦੀ ਹੈ ਬਾਈ ਕੁਲਵਿੰਦਰ ਕੋਲੇ ਇੱਥੇ ਪਿੰਡ ਛੰਨਾ ਗੁਲਾਬ ਸਿੰਘ ਕੋਲ ਪਹੁੰਚ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।